ਪੰਜਾਬ ਵਾਸੀਓ, ਸਤਿ ਸ੍ਰੀ ਅਕਾਲ। ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਬਰਸਾਤਾਂ ਪੰਜਾਬ ਵਿੱਚ ਹੋ ਰਹੀਆਂ ਹਨ। ਆਓ ਤੁਹਾਨੂੰ ਕਿਚਨ ਗਾਰਡਨ ਲਾਉਣ ਦੇ ਕੁਝ ਬੂਟਿਆਂ ਬਾਰੇ ਦੱਸਾਂ, ਤਾਂ ਕਿ ਤੁਸੀਂ ਸਾਉਣ ਭਾਦੋਂ ਦੇ ਇਸ ਬਰਸਾਤੀ ਮੌਸਮ ਦੇ ਵਿੱਚ ਪੰਜਾਬ ਨੂੰ ਹਰਾ ਭਰਾ ਕਰਨ ਵਾਸਤੇ ਅਤੇ ਤੁਹਾਨੂੰ ਆਪ ਨੂੰ ਜੋ ਫਲ ਦੀ ਲੋੜ ਹੈ, ਉਹ ਤੁਹਾਡੀਆਂ ਲੋੜਾਂ ਪੂਰੀਆਂ ਹੋ ਸਕਣ। ਮੈਂ ਜੋ ਕਿਚਨ ਗਾਰਡਨ ਦੇ ਬੂਟਿਆਂ ਬਾਰੇ ਤੁਹਾਨੂੰ ਵੇਰਵੇ ਦਿਆਂਗਾ, ਤੁਸੀਂ ਪੂਰਾ ਸਾਲ ਆਪਦੇ ਖੇਤ 'ਚੋਂ ਜਾਂ ਆਪਦੇ ਘਰ ਦੇ ਪਿਛਵਾੜੇ ਤੋਂ ਇਹ ਬੂਟੇ ਤਿਆਰ ਕਰਕੇ ਹਰ ਰੋਜ਼ ਆਪਦਾ ਔਰਗੈਨਿਕ ਫਰੂਟ ਜਿਹੜਾ ਤੁਸੀਂ ਖਾ ਸਕਦੇ ਆ। ਔਰ ਇੰਨੀ ਵੱਡੀ ਲਿਸਟ ਹੈ ਪੰਜਾਬ ਵਾਸਤੇ ਕਿ ਤੁਸੀਂ ਹਰ ਰੋਜ਼ ਜਦੋਂ ਮਰਜ਼ੀ ਕੋਈ ਨਾ ਕੋਈ ਫਰੂਟ ਦਾ ਸੀਜ਼ਨ ਤੁਹਾਡੇ ਘਰੇ ਚੱਲਦਾ ਰਹਿਣਾ ਅਤੇ ਉਹ ਤੁਸੀਂ ਖਾ ਸਕਦੇ ਆ। ਹੁਣ ਉਹ ਫਰੂਟ ਫਰੂਟ ਦੇ ਜਿਹੜੇ ਬੂਟੇ ਆ, ਉਹ ਤੁਸੀਂ ਕੁਛ ਸਾਉਣ ਭਾਦੋਂ 'ਚ ਲੱਗਣਗੇ ਅਤੇ ਕੁਛ ਬੂਟੇ 'ਚ ਅੱਗੇ ਜਾ ਕੇ ਜਿਹੜੇ ਪੱਤਝੜੀ ਮੌਸਮ ਹੁੰਦਾ ਵਾਲੇ ਬੂਟੇ ਹੁੰਦੇ ਆ, ਉਹ ਫਰਵਰੀ ਮਾਰਚ ਵਿੱਚ ਲੱਗਦੇ ਆ। ਅਤੇ ਹੁਣ ਮੈਂ ਤੁਹਾਨੂੰ ਕਿਚਨ ਗਾਰਡਨ ਵਾਸਤੇ ਜੋ ਫਲਦਾਰ ਬੂਟੇ ਆ, ਮੈਂ ਨਹੀਂ ਆਂਹਦਾ ਵੀ ਤੁਸੀਂ ਸ਼ਾਨਦਾਰ ਬੂਟੇ ਨਾ ਲਾਓ, ਸ਼ਾਨਦਾਰ ਵੀ ਬੂਟੇ ਲਾਓ, ਆਪਦੀ ਲੋੜ ਮੁਤਾਬਕ ਲਾਓ। ਪਰ ਜੇ ਤੁਸੀਂ ਤੀਹ ਕਿਸਮਾਂ ਫਰੂਟ ਦੀਆਂ ਆਪਣੇ ਪੰਜਾਬ 'ਚ ਹੋ ਜਾਂਦੀਆਂ, ਜਿੰਨੀਆਂ ਕਿ ਮੈਨੂੰ ਨੌਲੇਜ ਹੈਗੀ ਹੈ, ਜੇ ਉਹ ਤੀਹ ਕਿਸਮਾਂ ਤੁਸੀਂ ਲਾ ਲੈਂਦੇ ਆ ਤਾਂ ਤੁਹਾਨੂੰ ਫਰੂਟ ਹਮੇਸ਼ਾ ਹਰ ਰੋਜ਼ ਮਿਲੂਗਾ। ਉਹ ਮੈਂ ਤੁਹਾਨੂੰ ਫਰੂਟ ਦਾ ਲਿਸਟ ਵੀ ਤੁਹਾਡੇ ਮੈਂ ਸਨਮੁਖ ਕਰਦਾ ਅਤੇ ਮੈਂ ਉਹਨਾਂ ਦਾ ਨਾਮ ਵੀ ਦੱਸਦਾ। ਜਿਵੇਂ ਕਿ ਨਿੰਬੂ ਜਾਤੀ ਦੇ ਬੂਟੇ ਜਿਹੜੇ ਆ, ਜਨਵਰੀ ਫਰਵਰੀ ਫਰਵਰੀ ਮਾਰਚ 'ਚ ਵੀ ਲੱਗ ਜਾਂਦੇ ਆ ਅਤੇ ਇਹਨਾਂ ਦਿਨਾਂ 'ਚ ਵੀ ਬਰਸਾਤੀ ਮੌਸਮ 'ਚ ਵੀ ਲੱਗ ਜਾਂਦੇ ਆ। ਉਹਨਾਂ ਦਾ ਵੇਰਵਾ ਮੈਂ ਤੁਹਾਨੂੰ ਦੇਵਾਂਗਾ, ਜਿਸ ਤਰ੍ਹਾਂ ਕਿ ਸੀਡਲੈਸ ਕਿੰਨੂ ਦੇ ਬੂਟੇ, ਡੇਜ਼ੀ, ਮਾਲਟਾ ਰੈੱਡ, ਮਸੰਮੀ, ਅਰਲੀ ਗੋਲਡ, ਫਰੀ ਮਾਊਂਟ ਡੇਜੀ ਦੀ ਕਿਸਮ ਹੀ ਹੈ, ਗ੍ਰੇਪਫਰੂਟ, ਕਾਗਜ਼ੀ ਨਿੰਬੂ, ਬਾਰਾਮਾਸੀ ਨਿੰਬੂ, ਮਿੱਠਾ। ਇਹ ਗਿਆਰਾਂ ਕਿ ਦਸ ਗਿਆਰਾਂ ਕਿਸਮਾਂ ਹੈਗੀਆਂ ਜਿਹੜੀਆਂ ਨਿੰਬੂ ਜਾਤੀ ਦੀਆਂ ਤੁਸੀਂ ਆਪਦੇ ਘਰੇ ਲਾ ਸਕਦੇ ਆ, ਜਾਂ ਜਿੰਨਾ ਕਿ ਤੁਹਾਡੇ ਕੋਲ ਥਾਂ ਹੈਗਾ, ਇਹਨਾਂ ਦਸ ਗਿਆਰਾਂ ਕਿਸਮਾਂ ਦੇ ਵਿੱਚੋਂ ਥਾਂ ਮੁਤਾਬਕ ਤੁਸੀਂ ਆਪਦੀ ਚੋਣ ਕਰ ਸਕਦੇ ਆ। ਇਸੇ ਤਰ੍ਹਾਂ ਅੰਜੀਰ ਵੀ ਇਹਨਾਂ ਦਿਨਾਂ 'ਚ ਲੱਗ ਜਾਂਦੀ ਆ, ਅੰਬ ਵੀ ਲੱਗ ਜਾਂਦਾ, ਹਿਸਾਰ ਸਫੇਦਾ ਅਮਰੂਦ ਲੱਗ ਜਾਂਦਾ, ਲਗਾਠ, ਸੀਤਾਫਲ, ਫਾਲਸਾ, ਅਨਾਰ, ਔਲਾ ਦੇਸੀ, ਔਲਾ ਹਾਈਬ੍ਰਿਡ, ਸੇਬ ਦੀਆਂ ਦੋ ਤਿੰਨ ਕਿਸਮਾਂ ਲੱਗ ਜਾਂਦੀਆਂ ਜਿਹੜੀਆਂ ਕਿ ਆਪਣੇ ਪੰਜਾਬ ਦੇ ਮੌਸਮ ਦੇ ਅਨੁਕੂਲ ਨਵੀਆਂ ਕੱਢੀਆਂ ਗਈਆਂ। ਨਾਗਪੁਰੀ ਸੰਤਰਾ ਵੀ ਨਿੰਬੂ ਜਾਤੀ 'ਚ ਆ ਜਾਂਦਾ, ਉਹ ਵੀ ਇਹਨਾਂ ਦਿਨਾਂ 'ਚ ਲੱਗ ਸਕਦਾ।
ਬੱਗੂ ਗੋਸ਼ਾ, ਅਲੂਚਾ ਅਤੇ ਆਲੂ ਬੁਖਾਰਾ, ਬਦਾਮ, ਇਹ ਤੁਸੀਂ ਫਰਵਰੀ ਮਾਰਚ 'ਚ ਲਾ ਸਕਦੇ, ਕਿਉਂਕਿ ਇਹ ਪੱਤਝੜੀ ਬੂਟੇ ਹੁੰਦੇ ਆ। ਅੰਗੂਰ ਵੀ ਤੁਸੀਂ ਉਦੋਂ ਹੀ ਲੱਗ ਜਾਂਦਾ। ਕੇਲਾ, ਕਟਿਹਾਲ, ਕਟਿਹਾਲ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ। ਸਾਉਣ ਭਾਦੋਂ, ਜੁਲਾਈ ਅਗਸਤ 'ਚ ਲੱਗਣ ਵਾਲੇ ਜਿਹੜੇ ਬੂਟੇ ਆ, ਉਹਨਾਂ ਦੇ ਵਿੱਚ ਵੇਰਵਾ ਹੈਗਾ ਅਤੇ ਜਿਹੜੇ ਫਰਵਰੀ ਮਾਰਚ 'ਚ ਲੱਗਣੇ, ਉਹਨਾਂ ਦੇ ਵਿੱਚ ਮੈਂ ਤੁਹਾਨੂੰ ਵੇਰਵਾ ਦੇ ਰਿਹਾ। ਪਰ ਇਹ ਬਹੁਤ ਜ਼ਿਆਦਾ ਬੂਟੇ ਹੈਗੇ ਆ ਜਿਹੜੇ ਆਪਾਂ ਅੱਗੇ ਪਿੱਛੇ ਕਰਕੇ ਲਾ ਲਾ ਸਕਦੇ ਹਾਂ। ਇਹ ਤੀਹ ਕੁ ਬੂਟਿਆਂ ਦੀ ਲਿਸਟ ਆ ਮੇਰੇ ਕੋਲ, ਜਿਹੜੇ ਕਿ ਆਪਾਂ ਦੋ ਮੋ ਸੀਜ਼ਨਾਂ ਦੇ ਵਿੱਚ ਲਾ ਸਕਦੇ ਹਾਂ। ਜੇ ਇੱਕ ਵਾਰੀ ਤੁਹਾਨੂੰ ਮੈਂ ਦੁਬਾਰਾ ਸਾਉਣ ਭਾਦੋਂ ਜਾਂ ਜੁਲਾਈ ਅਗਸਤ ਦੇ 'ਚ ਲੱਗਣ ਵਾਲੇ ਜਿਹੜੇ ਫਲਦਾਰ ਬੂਟੇ ਆ, ਉਹਨਾਂ ਦਾ ਵੱਖਰਾ ਵੇਰਵਾ ਦੇਵਾਂਗਾ ਅਤੇ ਜਿਹੜੇ ਪੱਤਝੜੀ ਮੌਸਮ 'ਚ ਲੱਗਣੇ ਆ ਫਰਵਰੀ ਮਾਰਚ 'ਚ, ਉਹਨਾਂ ਦਾ ਮੈਂ ਵੱਖਰਾ ਵੇਰਵਾ ਦਿੰਦਾ। ਜਿਵੇਂ ਕਿ ਹੁਣ ਅੱਗੇ ਵੀ ਤੁਹਾਨੂੰ ਪਿੱਛੇ ਵੀ ਦੱਸ ਆਇਆ, ਉਹ ਮੈਂ ਸਾਰੇ ਸਾਰੇ ਦੱਸੇ ਸੀ। ਹੁਣ ਮੈਂ ਇਕੱਲਾ ਤੁਹਾਨੂੰ ਹੁਣ ਜਿਹੜੇ ਸਾਉਣ ਭਾਦੋਂ ਦੇ ਬਰਸਾਤੀ ਮੌਸਮਾਂ 'ਚ ਲੱਗਣ ਵਾਲੇ ਬੂਟੇ ਆ, ਉਹਨਾਂ ਦਾ ਵੇਰਵਾ ਦਊਂਗਾ। ਜਿਵੇਂ ਸੀਡਲੈਸ ਕਿੰਨੂ, ਦੂਸਰਾ ਕਿੰਨੂ ਵੀ ਲੱਗ ਸਕਦਾ, ਮਾਲਟਾ ਰੈੱਡ, ਡੇਜ਼ੀ, ਮੌਸਮੀ, ਅਰਲੀ ਗੋਲਡ, ਫਰੀਮਾਊਂਟ, ਗ੍ਰੇਪਫਰੂਟ, ਨਾਗਪੁਰੀ ਸੰਤਰਾ, ਕਾਗਜੀ ਨਿੰਬੂ, ਬਾਰਾਮਾਸੀ ਨਿੰਬੂ, ਮਿੱਠਾ ਅੰਬ, ਅੰਜੀਰ, ਅਨਾਰ, ਹਿਸਾਰ ਸਫੇਦਾ ਅਮਰੂਦ, ਲਗਾਠ, ਸੀਤਾਫਲ, ਫਾਲਸਾ, ਔਲਾ ਦੇਸੀ ਅਤੇ ਔਲਾ ਹਾਈਬ੍ਰਿਡ। ਸੇਬ ਦੀਆਂ ਦੋ ਕਿਸਮਾਂ ਲੱਗ ਜਾਂਦੀਆਂ ਆਪਣੇ, ਅੰਨਾ ਕਿਸਮ, ਹੈਰੀਮਨ ਨਾਈਨਟੀ ਨਾਈਨ, ਕੇਲਾ, ਡਰੈਗਨ ਫਰੂਟ ਵੀ ਇਹਨਾਂ ਦਿਨਾਂ 'ਚ ਆਪਾਂ ਲਾ ਸਕਦੇ ਹਾਂ। ਕਟਿਹਾਲ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ। ਮਰਕਟ, ਇਹ ਵੀ ਨਿੰਬੂ ਜਾਤੀ 'ਚ ਆਉਂਦਾ। ਚੀਕੂ, ਜਾਮਨ, ਇਹ ਸਤਾਈ ਅਠਾਈ ਕਿਸਮਾਂ ਹੈਗੀਆਂ ਜਿਹੜੀਆਂ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਆਪਦੇ ਘਰ ਜਾਂ ਖੇਤ ਲਾ ਸਕਦੇ। ਜਿਨ੍ਹਾਂ ਕੋਲ ਚਾਰ ਸਿਆੜ ਹਨ, ਉਹ ਖੇਤ ਆਪਦੀ ਬਹੁਤ ਵਧੀਆ ਕਿਚਨ ਗਾਰਡਨ ਲਾ ਸਕਦੇ ਆ ਔਰ ਸਾਰੀ ਉਮਰ ਤੁਹਾਨੂੰ ਫਲ ਅਤੇ ਹਰ ਰੋਜ਼ ਫਲ ਮਿਲੂਗਾ ਖਾਣ ਨੂੰ ਅਤੇ ਔਰ ਤੁਹਾਡਾ ਜੀਅ ਲੱਗੂਗਾ ਆਪਦੇ ਘਰੇ, ਆਪਦੇ ਖੇਤ ਦੇ ਵਿੱਚ, ਜੇ ਤੁਸੀਂ ਇੰਨਾ ਕੁਛ ਕਰ ਜਾਂਦੇ ਆ। ਇਹਨਾਂ ਨੂੰ ਜਿਹੜੇ ਪੱਤਝੜੀ ਬੂਟੇ ਜਿਹੜੇ ਫਰਵਰੀ 'ਚ ਮਾਰਚ 'ਚ ਲੱਗਣ ਵਾਲੇ, ਉਹਦੇ 'ਚ ਅੰਗੂਰ ਆ ਜਾਂਦਾ, ਆਲੂਚਾ, ਆਲੂ ਬੁਖਾਰਾ, ਆੜੂ, ਬਦਾਮ ਅਤੇ ਬੱਗੂ ਗੋਸ਼ਾ ਅਤੇ ਨਾਸ਼ਪਾਤੀ। ਇਹ ਇਸ ਤਰ੍ਹਾਂ ਚੌਂਤੀ ਪੈਂਤੀ ਕਿਸਮਾਂ ਹੈਗੀਆਂ ਜਿਹੜੀਆਂ ਆਪਾਂ ਪੰਜਾਬ ਦੇ ਵਿੱਚ ਪੂਰੇ ਸਾਲ ਦੇ ਵਿੱਚ ਪੱਤਝੜੀ ਮੌਸਮ ਦੇ ਵਿੱਚ ਅਤੇ ਬਰਸਾਤੀ ਮੌਸਮ ਦੇ ਵਿੱਚ ਲਾ ਸਕਦੇ ਹਾਂ। ਇਹ ਪੰਜਾਂ ਚਾਰਾਂ ਸਾਲਾਂ 'ਚ ਸਾਰੇ ਬੂਟੇ ਫਲ ਦੇਣ ਵਾਲੇ ਹੋ ਜਾਂਦੇ ਆ। ਹੁਣ ਤੁਸੀਂ ਜਿਨ੍ਹਾਂ ਕੋਲ ਚਾਰ ਸਿਆੜ ਹਨ, ਉਹ ਤੁਸੀਂ ਆਪਦਾ ਚਾਰ ਕਨਾਲਾਂ, ਦੋ ਕਨਾਲਾਂ ਦੇ ਵਿੱਚ ਇਹਨੂੰ ਪੰਦਰਾਂ ਬਾਈ ਪੰਦਰਾਂ ਦੇ ਬੂਟੇ, ਪੰਦਰਾਂ ਫੁੱਟ ਲਾਈਨ ਟੂ ਲਾਈਨ ਅਤੇ ਪੰਦਰਾਂ ਫੁੱਟ ਪਲਾਂਟ ਟੂ ਪਲਾਂਟ ਲਾ ਕੇ ਤੁਸੀਂ ਬਹੁਤ ਸੋਹਣੀ ਕਿਚਨ ਗਾਰਡਨ ਲਾ ਸਕਦੇ ਆ। ਜੇ ਤੁਹਾਨੂੰ ਕਦੇ ਵੀ ਇਸ ਸਿਸਟਮ ਦੀ ਲੋੜ ਪਵੇ, ਮੈਂ ਤੁਹਾਨੂੰ ਸਿੱਧੀ ਲਿਸਟ ਵੀ ਭੇਜ ਸਕਦਾ।
ਮੇਰਾ ਨੰਬਰ ਹੈਗਾ nine four one seven three nine zero one two nine। ਤੁਸੀਂ WhatsApp ਕਾਲ ਕਰ ਲਓ ਜਾਂ ਮੈਨੂੰ ਮੈਸੇਜ ਕਰ ਦਿਓ ਅਤੇ ਉਹ ਮੈਸੇਜ ਦੇ ਉੱਤੇ ਤੁਹਾਨੂੰ ਮੈਂ ਲਿਸਟ ਜਿਹੜੀ ਹੈਗੀ ਆ ਉਹ ਫੋਟੋ ਖਿੱਚ ਕੇ ਭੇਜ ਦੂੰਗਾ। ਇਸ ਤਰ੍ਹਾਂ ਵੀਡੀਓ ਸ਼ਾਇਦ ਤੁਹਾਨੂੰ ਲਿਸਟ ਦਿਖਾਉਣੀ ਮੁਸ਼ਕਿਲ ਹੋ ਜਾਊਗੀ, ਪਰ ਤੁਸੀਂ ਇਹ ਲਿਸਟ ਮੰਗਵਾ ਸਕਦੇ ਆ ਔਰ ਤੁਸੀਂ ਕਿਚਨ ਗਾਰਡਨ ਸ਼ੁਰੂ ਕਰ ਸਕਦੇ ਆ। ਕਿਚਨ ਗਾਰਡਨ ਦਾ ਸਿੱਧਾ ਹੀ ਮਕਸਦ ਹੈ ਲਈ ਵੀ ਤੁਸੀਂ ਹਰ ਰੋਜ਼ ਅਤੇ ਜਦੋਂ ਮਰਜ਼ੀ ਅਤੇ ਸਾਰੀ ਉਮਰ ਫਰੂਟ ਆਪਦਾ ਖਾ ਸਕਦੇ ਆ ਅਤੇ ਆਪਦਾ ਤੁਸੀਂ ਬਹੁਤ ਸ਼ੌਂਕ ਨਾਲ ਆਪਦੇ ਜੀਵਨ ਨੂੰ ਜਿਉਂ ਸਕਦੇ ਆ। ਹਰਿਆਲੀ 'ਚ ਰਹਿਣਾ, ਹਰਿਆਲੀ ਨੂੰ ਦੇਖਣਾ ਅਤੇ ਹਰਿਆਲੀ 'ਚ ਮਿਹਨਤ ਕਰਨੀ ਇੱਕ ਬਹੁਤ ਵੱਡੀ ਜ਼ਿੰਦਗੀ ਦਾ ਜਿਹੜਾ ਉਹ ਸੁਪਨਾ ਹੈ ਜੋ ਤੁਸੀਂ ਪੂਰਾ ਕਰ ਸਕਦੇ ਆ। ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਇਹ ਦਿਖਾਉਣ ਦੀ, ਜੇ ਲਿਸਟ ਇਹਦੇ ਵਿੱਚ ਤੁਹਾਨੂੰ ਦਿਸ ਜਾਵੇ, ਨਹੀਂ ਤਾਂ ਫਿਰ ਵੀ ਜੇ ਤੁਹਾਨੂੰ ਲੋੜ ਪੈ ਜੇ ਤੇ ਤੁਸੀਂ, ਮੈਂ ਨੰਬਰ ਤੁਹਾਨੂੰ ਆਪਦਾ ਬੋਲਿਆ ਉਹਦੇ ਵਿੱਚ, ਤੇ ਉਹ ਤੁਸੀਂ ਮੈਨੂੰ WhatsApp message ਕਰਕੇ ਤੁਸੀਂ ਮੈਥੋਂ ਇਹ ਲਿਸਟ ਮੰਗਾ ਸਕਦੇ ਆ। ਸੋ ਪੰਜਾਬ ਵਾਸੀਓ, ਬਰਸਾਤੀ ਮੌਸਮ ਦੇ ਵਿੱਚ ਤੁਸੀਂ ਕਿਚਨ ਗਾਰਡਨ ਵਾਸਤੇ ਜ਼ਰੂਰ ਉਪਰਾਲਾ ਕਰ ਲਓ। ਦਰਖਤ ਵੀ ਸ਼ਾਨਦਾਰ ਲਾਓ, ਪਰ ਜਿਵੇਂ ਮੁਹਿੰਮ ਚਲਾਈ ਵੀ ਹੈ ਪੰਜਾਬ ਵਿੱਚ ਸਰਕਾਰ ਵੱਲੋਂ ਵੀ ਔਰ ਸਮਾਜ ਸੇਵੀ ਵੱਲੋਂ ਵੀ, ਪੰਜਾਬ ਸਰਕਾਰ ਨੇ ਤਾਂ ਇਹ ਕਿਹਾ ਵੀ ਟਿਊਬਵੈੱਲਾਂ 'ਤੇ ਚਾਰ ਦਰਖਤ ਲਾਓ, ਉਹ ਵੀ ਜ਼ਰੂਰ ਲਾਉਣੇ ਚਾਹੀਦੇ ਆ। ਪਰ ਜੇ ਕਿਚਨ ਗਾਰਡਨ ਤੁਸੀਂ ਸ਼ੁਰੂ ਕਰ ਲਓ, ਇੱਕ ਖੇਤ ਵਿੱਚ, ਇੱਕ ਘਰ ਦੇ ਵਿੱਚ ਜਿਹੋ ਜਿਹੀ ਥਾਂ ਹੈਗੀ ਹੈ, ਤੁਸੀਂ ਤੀਹ ਤੋਂ ਪੈਂਤੀ ਵਰਾਇਟੀਆਂ ਲਾ ਲੈਂਦੇ ਆ ਅਤੇ ਬਹੁਤ ਵੱਡੀ ਉਪਲਬਧੀ ਹੋ ਜਾਣੀ ਇੱਕ ਬੰਦੇ ਦੇ ਜੀਵਨ ਦੀ। ਬਹੁਤ ਬਹੁਤ ਧੰਨਵਾਦ।